ਦੋਸਤੋ, ਆਮ ਆਦਮੀ ਪਾਰਟੀ ਜਦੋਂ ਵੀ ਅਸਤਿਤਵ ਦੇ ਵਿੱਚ ਆਈ ਸੀ, ਲੋਕਾਂ ਨੂੰ ਬੜੀ ਉਮੀਦ ਸੀ ਕਿ ਇਹ ਜਿਹੜੀ ਪਾਰਟੀ ਹੈ ਆਮ ਆਦਮੀ ਦੀ ਗੱਲ ਕਰਦੀ ਹੈ ਤੇ ਉਸ ਦੇ ਲੀਡਰ ਵੀ ਆਮ ਆਦਮੀ ਦੀ ਤਰ੍ਹਾਂ ਹੀ ਬਿਹੇਵ ਕਰਦੇ ਨੇ। ਤੁਹਾਨੂੰ ਯਾਦ ਹੋਏਗਾ, ਅੰਨਾ ਅੰਦੋਲਨ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਜਦ ਆਮ ਆਦਮੀ ਪਾਰਟੀ ਬਣਾਈ ਤੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਆਊਟਲੁੱਕ ਸੀ ਉਹ ਬਿਲਕੁਲ ਆਮ ਆਦਮੀ ਪਾਰਟੀ ਦੀ ਸੀ। ਢਿੱਲੀ ਜਿਹੀ ਕਮੀਜ਼ ਤੇ ਪੈਂਟ ਦੇ ਬਾਹਰ, ਫਿਰ ਪੈਰਾਂ ਦੇ ਵਿੱਚ ਚੱਪਲਾਂ ਤੇ ਅੰਦਰ ਪਾਈਆਂ ਹੋਈਆਂ ਜੁਰਾਬਾਂ, ਇੱਕ ਟੋਪੀ ਜਾਂ ਫਿਰ ਮਫਲਰ। ਇਹ ਇਮੇਜ ਸੀ ਅਰਵਿੰਦ ਕੇਜਰੀਵਾਲ ਦੀ। ਅਰਵਿੰਦ ਕੇਜਰੀਵਾਲ ਆਪਣੀ ਵੈਗਨਾਰ ਯੂਜ਼ ਕਰਦੇ ਸੀ ਤੇ ਅੰਨਾ ਅੰਦੋਲਨ ਤੋਂ ਬਾਅਦ ਵੀ ਜਦ ਉਹਨਾਂ ਦੀ ਸਰਕਾਰ ਬਣੀ ਤਾਂ ਰਜਾਈ ਲੈ ਕੇ ਉਹ ਸੜਕਾਂ ਦੇ ਵਿੱਚ ਪ੍ਰੋਟੈਸਟ ਕਰਦੇ ਨਜ਼ਰ ਆਏ। ਲੋਕਾਂ ਦਾ ਵਿਸ਼ਵਾਸ ਵਧਿਆ, ਲੋਕਾਂ ਨੂੰ ਲੱਗਿਆ ਕਿ ਇਹ ਜਿਹੜਾ ਆਮ ਆਦਮੀ ਪਾਰਟੀ ਦੀ ਛਵੀ ਵਾਲਾ, ਆਮ ਆਦਮੀ ਪਾਰਟੀ ਦੀ ਇਮੇਜ ਵਾਲਾ ਲੀਡਰ ਹੈ, ਇਹ ਜ਼ਰੂਰ ਸਾਰੇ ਸੂਬਿਆਂ ਨੂੰ ਜਾਂ ਫਿਰ ਜਿੱਥੇ ਵੀ ਆਮ ਆਦਮੀ ਪਾਰਟੀ ਦਾ ਰਾਜ ਹੋਏਗਾ ਉਸ ਨੂੰ ਬਦਲ ਲਏਗਾ। ਤੇ ਅਰਵਿੰਦ ਕੇਜਰੀਵਾਲ ਦੇ ਚੇਲੇ ਜਿਹੜੇ ਅੱਜ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹਨਾਂ ਦੀ ਇਮੇਜ ਵੀ ਇਹੋ ਜਿਹੀ ਸੀ। ਉਹ ਅਕਾਲੀ ਦਲ ਦੇ ਲੀਡਰਸ, ਕਾਂਗਰਸ ਦੇ ਲੀਡਰਸ ਦਾ ਮਜ਼ਾਕ ਉਡਾਉਂਦੇ ਸੀ। ਉਹ ਕਹਿੰਦੇ ਸੀ ਕਿ ਉਹਨਾਂ ਨੂੰ ਕਿਸੇ ਪਬਲਿਸਿਟੀ ਦੀ ਲੋੜ ਨਹੀਂ ਹੈਗੀ ਹੈ ਤੇ ਨਾ ਹੀ ਕਿਸੇ ਉਹ ਜਿਹੜਾ ਉਦਘਾਟਨ ਹੁੰਦਾ ਹੈ, ਇਨੌਗਰੇਸ਼ਨ ਆ, ਉਹਦੇ ਵਿੱਚ ਉਹਨਾਂ ਦਾ ਨਾਂ ਆਉਣਾ ਚਾਹੀਦਾ ਹੈ। ਉਹ ਖੂਬ ਉਹਨਾਂ ਦੇ ਜਿਹੜੇ ਪੁਰਾਣੇ ਵੀਡੀਓ ਉਹ ਵਾਇਰਲ ਨੇ। ਤੇ ਇਹ ਜਿਹੜਾ ਇਹ ਜਿਹੜਾ ਆਊਟਲੁੱਕ ਹੈ, ਇਹ ਇਹ ਜਿਹੜੀ ਤਸਵੀਰ ਮੈਂ ਤੁਹਾਨੂੰ ਦੱਸ ਰਿਹਾ, ਇਹ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੇ ਪਹਿਲੇ ਦੀ ਹੈ। ਤੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਸੀ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਸਰਕਾਰ ਬਣ ਗਈ। ਲੋਕਾਂ ਨੂੰ ਇੱਕ ਭਰੋਸਾ ਮਿਲਿਆ ਕਿ ਦੇਖੋ ਆਮ ਆਦਮੀ ਪਾਰਟੀ ਰਾਈਜ਼ ਕਰ ਰਹੀ ਹੈ, ਗਰੋ ਕਰ ਰਹੀ ਹੈ। ਗੁਜਰਾਤ ਦੇ ਵਿੱਚ ਵੀ ਉਹਨਾਂ ਦਾ ਐਮ ਐਲ ਏਜ਼ ਬਣੇ ਤੇ ਬਾਕੀ ਹੋਰ ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ ਆਧ ਸੀਟ ਉਹਨਾਂ ਨੂੰ ਮਿਲੀ। ਲੋਕਾਂ ਨੂੰ ਲੱਗਿਆ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਸਾਈਜ਼ ਹੈ, ਆਮ ਆਦਮੀ ਪਾਰਟੀ ਦੀ ਜਿਹੜੀ ਪਪੂਲੈਰਿਟੀ ਹੈ ਉਹ ਵਧੀ ਜਾ ਰਹੀ ਹੈ, ਲੇਕਿਨ ਹਕੀਕਤ ਕੁਝ ਹੋਰ ਹੋਈ। ਤੇ ਅਰਵਿੰਦ ਕੇਜਰੀਵਾਲ ਜਦੋਂ ਦਿੱਲੀ ਦੇ ਚੀਫ ਮਿਨਿਸਟਰ ਬਣੇ, ਉਹਨਾਂ ਨੂੰ ਇਹ ਮੁਗਾਲਤਾ ਹੋ ਗਿਆ ਕਿ ਉਹਨਾਂ ਨੂੰ ਕੋਈ ਹਰਾ ਨਹੀਂ ਸਕਦਾ। ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਕੀ ਬਣੇ, ਉਹਨਾਂ ਨੇ ਆਪਣੀ ਜਿਹੜੀ ਆਮ ਆਦਮੀ ਦੀ ਛਵੀ ਹੈ, ਆਮ ਆਦਮੀ ਦਾ ਜਿਹੜਾ ਸਟਾਈਲ ਹੈ, ਆਮ ਆਦਮੀ ਦਾ ਜਿਹੜਾ ਰਹਿਣ ਸਹਿਣ ਹੈ, ਉਸ ਨੂੰ ਭੁਲਾ ਦਿੱਤਾ ਤੇ ਦਿੱਲੀ ਦੇ ਵਿੱਚ ਇੱਕ Sheesh ਮਹਿਲ ਬਣਾਇਆ ਗਿਆ। Sheesh ਮਹਿਲ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹਦੇ ਵਿੱਚ ਕਰੋੜਾਂ ਰੁਪਏ ਖਰਚ ਕੀਤੇ ਗਏ। ਆਮ ਆਦਮੀ ਦੇ ਘਰ ਜੋ ਚੀਜ਼ਾਂ ਹੋ ਨਹੀਂ ਸਕਦੀਆਂ, ਜਿਹੜੀਆਂ ਚੀਜ਼ਾਂ ਇੱਕ ਰਾਜੇ ਦੇ ਘਰ ਹੁੰਦੀਆਂ, ਉਹ ਸਾਰੀਆਂ ਉੱਥੇ ਜੁਗਾੜੀਆਂ ਗਈਆਂ, ਉੱਥੇ ਉਹਨਾਂ ਦਾ ਇੰਤਜ਼ਾਮ ਕੀਤਾ ਗਿਆ। ਇੱਕ ਥੋੜ੍ਹੀ ਜਿਹੀ ਲਿਸਟ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਇਹ ਕਿਹਾ ਜਾਂਦਾ ਕਿ ਛਿਆਨਵੇਂ ਲੱਖ ਰੁਪਏ ਤਾਂ ਜਿਹੜਾ Sheesh ਮਹਿਲ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਬਣਿਆ ਸੀ, ਉਹਦੇ ਵਿੱਚ ਪਰਦਿਆਂ ਦੇ ਵਿੱਚ ਲੱਗੇ ਸੀ।
ਤੇ ਅਠਾਰਾਂ, ਲਗਭਗ ਉੱਨੀ ਕਰੋੜ ਦੇ ਜਿਹੜੇ ਐਂਟੀਕ ਦੀ ਸਜਾਵਟ ਹੋਈ ਸੀ। ਸਤਾਹਠ ਲੱਖ ਦਾ ਜਿਹੜਾ ਸਫੇਦ ਡਿਓਰ ਪਰਲ ਮਾਰਬਲ ਉੱਥੇ ਲਾਇਆ ਗਿਆ ਰੈਨੋਵੇਸ਼ਨ ਤੇ, ਤੇ ਸੱਤਰ ਲੱਖ ਤੇ ਵੱਧ ਦੇ ਟੀਵੀ ਕੰਸੋਲ ਵਗੈਰਾ ਖਰਚੇ ਗਏ। ਤੇ ਉਸ ਤੋਂ ਬਾਅਦ ਜਿਮ ਉੱਥੇ ਇੱਕ ਸੈਟਅਪ ਕੀਤਾ ਗਿਆ, ਉਹਦੇ ਤੇ ਵੀ ਅਠਾਰਾਂ ਦਸ਼ਮਲਵ ਪੰਜ ਦੋ ਲੱਖ, ਲਗਭਗ ਉੱਨੀ ਲੱਖ ਰੁਪਏ ਉਹਦੇ 'ਚ ਖਰਚ ਹੋਇਆ। ਤੇ ਰੇਸ਼ਮੀ ਕਾਲੀਨ ਉੱਥੇ ਮੰਗਾਏ ਗਏ ਸੋਲਾਂ ਲੱਖ ਦੇ, ਸੋਲਾਂ ਲੱਖ ਸਤਾਈ ਹਜ਼ਾਰ ਦੇ। ਤੇ ਮਿੰਨੀ ਬਾਰ ਵੀ ਬਣਾਇਆ ਗਿਆ, ਮਿੰਨੀ ਬਾਰ ਚਾਰ ਲੱਖ ਅੱਸੀ ਹਜ਼ਾਰ ਦਾ। ਇਹ ਜਿਹੜੇ ਅਰਵਿੰਦ ਕੇਜਰੀਵਾਲ ਹੋਰਾਂ ਹੈ, ਸ਼ਰਾਬ ਨਹੀਂ ਪੀਂਦੇ, ਤਾਂ ਫਿਰ ਬਾਰ ਬਣਾਉਣ ਦੀ ਕੀ ਲੋੜ ਸੀ? ਇੱਥੇ ਨਹੀਂ ਰੁਕਦੀ। ਕਿਚਨ ਉਹਨਾਂ ਦਾ state of the art kitchen ਬਣਾਇਆ ਗਿਆ, ਉਨਤਾਲੀ ਲੱਖ ਉਹਦੇ ਚ ਲਾਏ ਗਏ। ਤੇ ਐਲ ਆਕਾਰ ਦਾ ਇੱਕ ਸੋਫਾ ਬਣਾਇਆ ਗਿਆ, ਛੇ ਲੱਖ ਚਾਲੀ ਹਜ਼ਾਰ ਉਹਦੇ ਚ ਲਾਏ ਗਏ। ਇਹ ਮੈਂ ਥੋੜ੍ਹਾ ਜਿਹਾ ਤੁਹਾਨੂੰ ਐਗਜ਼ਾਮਪਲ ਦੇ ਰਿਹਾ ਕਿ ਕਿਵੇਂ ਆਮ ਆਦਮੀ ਦੀ ਛਵੀ ਲੋਕਾਂ ਨੂੰ ਦੱਸ ਕੇ ਰਿਐਲਿਟੀ ਦੇ ਵਿੱਚ ਜਿਹੜੀ ਲਗਜ਼ਰੀ ਹੈ, ਵਿਲਾਸਿਤਾ ਆਪਣੇ ਲਈ ਜੁਟਾਈ ਗਈ ਅਰਵਿੰਦ ਕੇਜਰੀਵਾਲ ਹੋਰਾਂ ਦੇ। ਫਿਰ ਤੁਸੀਂ ਪੰਜਾਬ ਆ ਜਾਓ। ਪੰਜਾਬ ਦੇ ਵਿੱਚ ਸਰਕਾਰ ਬਣੀ, ਵਧੀਆ ਵਧੀਆ ਗੱਲਾਂ ਕੀਤੀਆਂ ਗਈਆਂ, ਸਹੁੰ ਵੀ ਖਟਖਟ ਕਲਾਂ ਚੁੱਕੀ ਗਈ, ਵਾਅਦੇ ਕੀਤੇ ਗਏ, ਦਫ਼ਤਰਾਂ ਦੇ ਵਿੱਚ ਭੀਮ ਰਾਓ ਅੰਬੇਦਕਰ ਸਾਹਿਬ ਦੀ ਫੋਟੋ ਲਾਈ ਗਈ ਤੇ ਇੱਕ ਇਹੋ ਜਿਹਾ ਨਮੂਨਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸ ਅਸੀਂ ਤਾਂ ਬਿਲਕੁਲ ਆਮ ਆਦਮੀ ਹੈ, ਸੜਕ ਤੇ ਰਹਿਣ ਵਾਲੇ ਕਾਮਨ ਆਦਮੀ, ਫਕੀਰ ਆਦਮੀ, ਕੱਟੜ ਇਮਾਨਦਾਰ ਆਦਮੀ। ਲੇਕਿਨ ਸੂਰਤ ਬਦਲਦੀ ਗਈ। ਭਗਵੰਤ ਮਾਨ ਸਾਹਿਬ ਦਾ ਜਿਹੜਾ ਕਾਫਲਾ ਹੈ ਦੋਸਤੋ, ਬਿਆਲੀ ਤੇ ਚੁਤਾਲੀ ਗੱਡੀਆਂ ਦਾ ਬਣ ਗਿਆ। ਇਹ ਜਿਹੜਾ ਕਾਫਿਲਾ ਹੈ, ਪਿੱਛੇ ਦੇ ਜਿਹੜੇ ਦੋ ਮੁੱਖ ਮੰਤਰੀ ਹੋਏ ਦੋਨਾਂ ਪਾਰਟੀਆਂ ਦੇ, ਉਹਨਾਂ ਤੇ ਵੱਧ ਸੀ। ਤੇ ਹੁਣ ਪੰਜਾਬ ਦਾ ਜਿਹੜਾ ਸਰਕਾਰੀ ਜੈਟ ਸੀ ਜਾਂ ਚੌਪਰ ਸੀ, ਉਸ ਦਾ ਮਿਸਯੂਜ਼ ਵੀ ਸ਼ੁਰੂ ਹੋਇਆ। ਜਿਹੜਾ ਬੰਦਾ ਵੈਗਨਾਰ ਲੈ ਕੇ ਚੱਲਦਾ ਸੀ, ਉਹ ਪੰਜਾਬ ਸਰਕਾਰ ਦਾ ਚੌਪਰ ਤੇ ਪ੍ਰਾਈਵੇਟ ਜੈਟ ਯੂਜ਼ ਕਰਨੇ ਦੀ ਉਹਦੇ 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 ਹਵਾਲੇ ਕਰ ਦਿੱਤਾ ਗਿਆ। ਲੋਕਾਂ ਨੂੰ ਦਿਖਾਉਣ ਦੇ ਲਈ ਜਾਂ ਫਿਰ ਜਸਟੀਫਾਈ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਆਪ ਪਹਿਲਾਂ ਉਹਦੇ 'ਚ ਸਵਾਰ ਹੁੰਦੇ ਸੀ, ਫਿਰ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਦਿੱਲੀ ਤੋਂ ਨਾਲ ਲੈ ਕੇ ਗੁਜਰਾਤ ਜਾਂਦੇ ਨੇ। ਗੁਜਰਾਤ ਦਾ ਸਾਰਾ ਜਿਹੜਾ ਚੋਣ ਹੈ, ਉਹ ਪੰਜਾਬ ਦੇ ਸਰਕਾਰੀ ਉੜਨ ਖਟੋਲੇ ਦਾ ਮਿਸਯੂਜ਼ ਕਰਕੇ ਕੀਤਾ ਗਿਆ। ਭਗਵੰਤ ਮਾਨ ਹੋਰ ਹੋਰਾਂ ਇਹ ਕਹਿੰਦੇ ਸੀ ਕਿ ਉਹਨਾਂ ਨੂੰ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੀ ਲੋੜ ਨਹੀਂ ਹੈ ਤੇ ਉਦਘਾਟਨ ਜਿਹੜੀ ਇਨੌਗਰੇਸ਼ਨ ਦੀ ਪਲੇਟ ਹੁੰਦੀ ਹੈ, ਉਹਦੇ 'ਚ ਨਾਂ ਦੀ ਜ਼ਰੂਰਤ ਨਹੀਂ ਹੈ। ਅਸੀਂ ਦੇਖਿਆ ਵੱਡੇ ਵੱਡੇ ਫੁੱਲ ਫੁੱਲ ਪੇਜ ਦੇ ਐਡਵਰਟੀਜ਼ਮੈਂਟ ਗੁਜਰਾਤ ਦੇ ਅਖਬਾਰਾਂ ਦੇ ਵਿੱਚ ਦਿੱਤੇ ਗਏ।
ਤੇ ਨਾ ਕੇਵਲ ਅਰਵਿੰਦ ਕੇਜਰੀਵਾਲ ਬਲਕਿ ਦਿੱਲੀ ਦੇ ਹੋਰ ਲੀਡਰ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆ ਕੇ ਕੰਟਰੋਵਰਸੀਆਂ ਕੀਤੀਆਂ, ਉਹਨਾਂ ਦੇ ਲਈ ਵੀ ਮਹਿਮਾਨ ਨਵਾਜੀ ਕੀਤੀ ਗਈ। ਤੇ ਹੁਣ ਤਾਜ਼ਾ ਜਿਹੜਾ ਮਾਮਲਾ ਹੈ Sheesh Mahal ਦਾ, ਹੁਣ Sheesh Mahal ਦੋ ਦੀ ਗੱਲ ਹੋ ਰਹੀ ਹੈ। ਐਲੀਗੇਸ਼ਨ ਹੈ ਕਿ ਪੰਜਾਬ ਦੇ ਵਿੱਚ Sheesh Mahal ਦੋ ਅਰਵਿੰਦ ਕੇਜਰੀਵਾਲ ਦੇ ਲਈ ਤਿਆਰ ਕੀਤਾ ਜਾ ਰਿਹਾ। ਖੈਰ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਇਹ ਕੰਮ ਸਿਰਫ ਆਮ ਆਦਮੀ ਪਾਰਟੀ ਕਰ ਰਹੀ ਹੈ, ਲੇਕਿਨ ਆਮ ਆਦਮੀ ਪਾਰਟੀ ਤੇ ਸਵਾਲ ਇਸ ਲਈ ਚੁੱਕੇ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਆਮ ਆਦਮੀ ਦੀ ਪਾਰਟੀ ਮੰਨੀ ਜਾਂਦੀ ਸੀ। ਉਹਨਾਂ ਨੂੰ ਇਹ ਇਹ ਮੁਗਾਲਤਾ ਸੀ ਲੋਕਾਂ ਨੂੰ ਕਿ ਇਹ ਆਮ ਆਦਮੀ ਪਾਰਟੀ ਦੀ, ਲੇਕਿਨ ਇਸ ਦੇ ਲੀਡਰ ਜਿਹੜੇ ਹੈਗੇ ਉਹ ਆਮ ਆਦਮੀ ਨਹੀਂ ਹੈਗੇ। ਪਾਰਟੀ ਦੇ ਦਰਜਨ ਦੇ ਕਰੀਬ ਜਿਹੜੇ ਐਮਐਲਏਜ਼ ਨੇ, ਉਹਨਾਂ ਤੋਂ ਅਪਰਾਧਿਕ ਮਾਮਲੇ ਚੱਲ ਰਹੇ ਨੇ, ਸਾਰੇ ਕਰਪਸ਼ਨ ਦੇ ਕੇਸਿਸ ਉਹਨਾਂ ਨੂੰ ਉਹਨਾਂ ਨੂੰ ਝੱਲਣੇ ਪਏ, ਕੁਝ ਦਾ ਅਰੈਸਟ ਵੀ ਹੋਇਆ ਤੇ ਆਮ ਆਦਮੀ ਦੀ ਜਿਹੜੀ ਛਵੀ ਹੈ ਉਸ ਨੂੰ ਬੁਰੀ ਤਰ੍ਹਾਂ ਢਾਹ ਲੱਗੀ। ਤੇ ਹੁਣ ਤਾਜ਼ਾ ਤਰੀਨ ਜਿਹੜਾ ਮਾਮਲਾ ਹੈ ਉਹ ਇਹ ਕਿ ਅਖਬਾਰਾਂ ਦੀਆਂ ਗੱਡੀਆਂ ਰੋਕ ਦਿੱਤੀਆਂ ਗਈਆਂ। ਐਲੀਗੇਸ਼ਨ ਹੈ ਕਿ ਇਹ ਜਿਹੜੀਆਂ ਗੱਡੀਆਂ ਇਸ ਲਈ ਰੋਕੀਆਂ ਗਈਆਂ ਕਿ ਸਰਕਾਰ ਨੂੰ ਲੱਗਦਾ ਸੀ ਕਿ ਅਖਬਾਰਾਂ ਦੇ ਵਿੱਚ ਸਰਕਾਰ ਦੇ ਜਿਹੜਾ ਅਲੈਜਡ Sheesh Mahal ਹੈ ਉਸ ਨੂੰ ਲੈ ਕੇ ਖਬਰਾਂ ਛਪੀਆਂ ਹੋਈਆਂ ਸਨ। ਉਸ ਦੇ ਡਰ ਦੇ ਚਲਦਿਆਂ ਜਿਹੜੀ ਅਖਬਾਰਾਂ ਦੀ ਡਿਸਟ੍ਰੀਬਿਊਸ਼ਨ ਹੈ ਉਸ ਨੂੰ ਡਿਲੇ ਕੀਤਾ ਗਿਆ ਕਈ ਘੰਟੇ। ਤੇ ਐਲੀਗੇਸ਼ਨ ਸੀ ਕਿ ਖਬਰਾਂ ਨਾ ਲੋਕਾਂ ਤੱਕ ਪਹੁੰਚੇ, ਇਸ ਲਈ ਇਹ ਜਿਹੜੀ ਡਿਸਟ੍ਰੀਬਿਊਸ਼ਨ ਰੋਕੀ ਗਈ, ਅਖਬਾਰਾਂ ਦੀ ਗੱਡੀਆਂ ਨੂੰ ਰੋਕਿਆ ਗਿਆ, ਇਹ ਬਹਾਨਾ ਬਣਾ ਕੇ ਕਿ ਇਹਦੇ ਵਿੱਚ ਕੋਈ ਅੱਤਵਾਦੀ ਹੋ ਸਕਦਾ ਜਾਂ ਫਿਰ ਵਿਸਫੋਟਕ ਹੋ ਸਕਦੇ ਨੇ। ਸਰਕਾਰ ਦੀ ਬਹੁਤ ਜ਼ਿਆਦਾ ਕਿਰਕਿਰੀ ਹੋ ਰਹੀ ਹੈ। ਪਹਿਲਾਂ ਜਦੋਂ Sheesh Mahal ਦੀ ਖਬਰ ਟਾਈਮਜ਼ ਨਾਓ ਦੀ ਇੱਕ ਰਿਪੋਰਟਰ ਨੇ ਕੀਤੀ ਸੀ ਤੇ ਪੰਜਾਬ ਦੇ ਵਿੱਚ ਉਸ ਨੂੰ ਅਰੈਸਟ ਕਰ ਲਿੱਤਾ ਗਿਆ, ਮੀਡੀਆ ਤੇ ਹਮਲਾ ਕੀਤਾ ਗਿਆ। ਕੱਲ੍ਹ ਦੀ ਜਿਹੜੀ ਘਟਨਾ ਅਖਬਾਰਾਂ ਦੀ ਡਿਸਟ੍ਰੀਬਿਊਸ਼ਨ ਰੋਕਣੇ ਵਾਲੀ, ਉਹ ਵੀ ਇੱਕ ਮੀਡੀਆ ਤੇ ਹਮਲਾ ਹੀ ਮੰਨਿਆ ਜਾ ਰਿਹਾ। ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਇਹ ਜੇ ਕੁਝ ਹੋਇਆ ਉਸ ਦਾ ਖਮਿਆਜਾ ਤੁਹਾਨੂੰ ਚੋਣਾਂ ਦੇ ਵਿੱਚ ਭੁਗਤਣਾ ਪਏਗਾ, ਕਿਉਂਕਿ ਤੁਹਾਨੂੰ ਯਾਦ ਹੋਣਾ ਚਾਹੀਦਾ ਕਿ ਦਿੱਲੀ ਦੀ ਜੀ ਜੇ ਤੁਹਾਡੀ ਸੱਤਾ ਗਈ, ਦਿੱਲੀ ਤੁਸੀਂ ਲੂਜ਼ ਕੀਤੀ ਤਾਂ ਫਿਰ Sheesh Mahal ਕਰਕੇ ਲੂਜ਼ ਕੀਤੀ। ਅਰਵਿੰਦ ਕੇਜਰੀਵਾਲ ਦੀ ਜਿਹੜੀ ਛਵੀ ਹੈ Sheesh Mahal ਕਰਕੇ ਜਾਂ ਫਿਰ ਐਕਸਾਈਜ਼ ਪਾਲਿਸੀ ਦਾ ਜਿਹੜਾ ਘੁਟਾਲਾ ਹੋਇਆ ਸੌ ਕਰੋੜ ਦਾ, ਉਸ ਦੇ ਚਲਦਿਆਂ ਖਤਮ ਹੋ ਗਈ। ਅਰਵਿੰਦ ਕੇਜਰੀਵਾਲ ਆਪ ਦੀ ਸੀਟ ਨਹੀਂ ਜੀਤ ਸਕੇ, ਜੋ ਜਿਹੜਾ ਦਾਅਵਾ ਕਰਦੇ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੋਚੇ ਵੀ ਨਾ ਸੁਪਨੇ ਦੇ ਵਿੱਚ ਕਿ ਦਿੱਲੀ ਦੇ ਵਿੱਚ ਸਰਕਾਰ ਬਣਾ ਲੈਣਗੇ, ਸਰਕਾਰ ਬਣ ਗਈ ਤੇ ਤੁਸੀਂ ਸੱਤਾ ਤੇ ਬਾਹਰ ਹੋ ਗਏ। ਦੋਸਤੋ, ਇੱਕ ਸਵਾਲ ਜਿਹੜਾ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਕੀਤਾ ਜਾਂਦਾ ਹੈ ਉਹ ਇਹ ਕਿ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਵੀ ਹੈਗੀ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਵੀ, ਲੇਕਿਨ ਕਾਂਗਰਸ ਦਾ ਕੋਈ ਵੱਡਾ ਆਗੂ ਜਾਂ ਫਿਰ ਭਾਰਤੀ ਜਨਤਾ ਪਾਰਟੀ ਦਾ ਵੱਡਾ ਆਗੂ ਆਪਣੀ ਸਟੇਟ ਦੀ ਸਰਕਾਰ ਦਾ ਗੈਸਟ ਨਹੀਂ ਬਣਦਾ।
ਜਿਵੇਂ ਕਿ ਅਰਵਿੰਦ ਕੇਜਰੀਵਾਲ ਆਉਂਦੇ ਨੇ ਵਿਪਾਸਨਾ ਦੇ ਲਈ ਜਾਂ ਫਿਰ ਪੰਜਾਬ ਦਾ ਲਗਾ ਲੰਬੇ ਮਹਿਮਾਨ ਬਣੇ ਹੋਏ ਨੇ, ਪੰਜਾਬ ਦਾ ਜਿਹੜਾ ਉੜਨ ਖਟੋਲਾ ਹੈ, ਪੰਜਾਬ ਦਾ ਜਿਹੜਾ ਪ੍ਰਾਈਵੇਟ ਸਰਕਾਰ ਦਾ ਜੈਟ ਹੈ, ਉਸ ਦਾ ਮਿਸਯੂਜ਼ ਕਰ ਰਹੇ ਨੇ, ਪਿਕਚਰਸ ਵੀ ਵਾਇਰਲ ਨੇ ਤੇ ਪੁਰਾਣੇ ਉਹਨਾਂ ਦੇ ਜਿਹੜੇ ਡਾਇਲੋਗ ਨੇ, ਸਟੇਟਮੈਂਟਸ ਨੇ ਕਿ ਮੈਂ ਤਾਂ ਆਮ ਆਦਮੀ, ਮੈਨੂੰ ਨਹੀਂ ਕੋਈ ਚਾਹੀਦੀ, ਮੈਨੂੰ ਤਾਂ ਘਰ ਵੀ ਛੋਟਾ ਚਾਹੀਦਾ, ਮੈਂ ਕੁਝ ਫੈਸਿਲਿਟੀ ਨਹੀਂ ਲਵਾਂਗਾ, ਇਹ ਸਾਰੇ ਵਾਇਰਲ ਹੋ ਰਹੇ ਨੇ। ਤੇ ਲੋਕੀ ਸਵਾਲ ਹੁਣ ਕਰ ਰਹੇ ਨੇ ਕਿ ਕੀ ਹੋਇਆ ਉਹਨਾਂ ਗੱਲਾਂ ਦਾ, ਕੀ ਸਿਰਫ ਗੱਲਾਂ ਸੀ? ਇਹ ਤੁਸੀਂ ਆਮ ਆਦਮੀ ਦੀ ਛਵੀ ਬਣਾਈ ਹੈ ਸਿਰਫ ਲੋਕਾਂ ਨੂੰ ਦਿਖਾਉਣ ਦੇ ਲਈ ਤੇ ਅਸਲ ਦੇ ਵਿੱਚ ਤੁਸੀਂ ਵਹੀ ਲਗਜ਼ਰੀ, ਵਹੀ ਮਜ਼ਾ, ਵਹੀ ਪਾਵਰ ਦਾ ਮਜ਼ਾ ਲੈਣਾ ਚਾਹੁੰਦੇ ਹੋ। ਤੇ ਹੁਣ ਪੋਲੀਟੀਕਲ ਐਨਾਲਿਸਟ ਇਹ ਐਨਾਲਾਈਜ਼ ਕਰ ਰਹੇ ਨੇ ਕਿ ਜਿਵੇਂ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਸ਼ੀਸ਼ ਮਹਿਲ ਇੱਕ ਮਹਿੰਗਾ ਪਿਆ, ਪੰਜਾਬ ਦੇ ਵਿੱਚ ਵੀ ਮਹਿੰਗਾ ਪੈਣ ਵਾਲਾ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਭਗਵੰਤ ਮਾਨ ਜਾਂ ਸਿਰਫ ਅਰਵਿੰਦ ਕੇਜਰੀਵਾਲ ਹੀ ਪੰਜਾਬ ਦੇ ਵਿੱਚ ਆ ਕੇ ਪਾਵਰ ਦਾ ਮਿਸਯੂਜ਼ ਕਰ ਰਹੇ ਨੇ। ਇਸ ਤੋਂ ਪਹਿਲਾਂ ਜਿਹੜੇ ਮੁੱਖ ਮੰਤਰੀ ਹੋਏ, ਉਹਨਾਂ ਨੇ ਵੀ ਖੂਬ ਮਜ਼ੇ ਲਿੱਤੇ। ਇੱਕ ਮੁੱਖ ਮੰਤਰੀ ਤਾਂ ਇਹੋ ਜਿਹਾ ਸੀ ਜਿਹਨੇ ਇੱਕ ਪਾਕਿਸਤਾਨੀ ਵੀ ਆਪਣੇ ਸਰਕਾਰੀ ਰੈਜ਼ੀਡੈਂਸ ਦੇ ਵਿੱਚ ਰੱਖੀ ਹੋਈ ਸੀ ਤੇ ਪਹਿਲਾਂ ਦੇ ਮੁੱਖ ਮੰਤਰੀ ਹੋਰਾਂ ਵੀ ਕਈ ਕਈ ਕੋਠੀਆਂ ਤੇ ਕਬਜ਼ਾ ਕਰਦੇ ਰਹੇ। ਤੇ ਜੇ ਅਰਵਿੰਦ ਕੇਜਰੀਵਾਲ ਦੇ ਲਈ ਇੱਕ ਕੋਠੀ ਖਾਲੀ ਕੀਤੀ ਗਈ ਹੈ, ਉਹਨਾਂ ਨੂੰ ਉਹਨਾਂ ਉਹਨਾਂ ਨੂੰ ਇੱਕ ਕੋਠੀ ਦੇ ਵਿੱਚ ਰੱਖਿਆ ਗਿਆ, ਤਾਂ ਫਿਰ ਕੋਈ ਨਵੀਂ ਗੱਲ ਨਹੀਂ ਹੈ, ਪਹਿਲਾਂ ਵੀ ਇਸ ਤਰ੍ਹਾਂ ਦਾ ਕੰਮ ਹੁੰਦਾ ਰਿਹਾ। ਲੇਕਿਨ ਸਵਾਲ ਇਸ ਲਈ ਖੜੇ ਕੀਤੇ ਜਾ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਇੱਕ ਆਮ ਆਦਮੀ ਪਾਰਟੀ ਦੀ ਛਵੀ ਰੱਖਦੇ ਸਨ, ਜੋ ਉਹਨਾਂ ਨੇ ਇੱਕ ਮੁਖੌਟੇ ਦੇ ਮਾਫਿਕ ਉਸ ਨੂੰ ਛੱਡ ਦਿੱਤਾ ਹੈ। ਸਵਾਲ ਇਹ ਹੈ ਕਿ ਤੁਸੀਂ ਆਮ ਆਦਮੀ ਬਣ ਕੇ ਪਾਵਰ ਤਾਂ ਲੈ ਲਈ, ਲੇਕਿਨ ਆਪ ਤੁਸੀਂ ਜਿਹੜੀ ਪੋਲਿਟਿਕਸ ਕਰਨੇ ਆਏ ਸੀ ਉਹ ਤਾਂ ਤੁਸੀਂ ਨਹੀਂ ਕੀਤੀ। ਤੁਸੀਂ ਤਾਂ ਜਿਹੜੀ ਪਹਿਲੀ ਪੋਲਿਟਿਕਸ ਹੁੰਦੀ ਸੀ, ਜਿਸ ਦਾ ਤੁਸੀਂ ਵਿਰੋਧ ਕਰਦੇ ਸੀ, ਜਿਸ ਨੂੰ ਲੈ ਕੇ ਤੁਸੀਂ ਕਾਂਗਰਸ ਜਾਂ ਫਿਰ ਭਾਰਤੀ ਜਨਤਾ ਪਾਰਟੀ, ਅਕਾਲੀ ਦਲ ਦੇ ਲੀਡਰ ਦਾ ਵਿਰੋਧ ਕਰਦੇ ਸੀ, ਤੁਸੀਂ ਤਾਂ ਉਹੀ ਕਰ ਰਹੇ ਹੋ, ਉਸ ਤੇ ਵੀ ਵੱਧ ਕਰ ਰਹੇ ਹੋ। ਦੋਸਤੋ, ਅਸੀਂ ਗੱਲ ਕੀਤੀ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰਸ ਨੇ, ਅਰਵਿੰਦ ਕੇਜਰੀਵਾਲ ਹੋਣ ਜਾਂ ਫਿਰ ਭਗਵੰਤ ਮਾਨ, ਇਹ ਆਮ ਆਦਮੀ ਦੀ ਜਿਹੜੀ ਇਮੇਜ ਹੈ, ਆਮ ਆਦਮੀ ਦੀ ਜਿਹੜੀ ਛਵੀ ਹੈ, ਇਸ ਨੂੰ ਲੈ ਕੇ ਲੋਕਾਂ ਦੇ ਦੁਆਰ ਗਏ ਸੀ। ਲੋਕਾਂ ਨੇ ਉਹਨਾਂ ਨੂੰ ਪਸੰਦ ਕੀਤਾ, ਲੋਕਾਂ ਨੇ ਇਹਨਾਂ ਤੇ ਭਰੋਸਾ ਕੀਤਾ ਕਿ ਇਹ ਆਮ ਆਦਮੀ ਨੇ ਤੇ ਆਮ ਆਦਮੀ ਦੇ ਲਈ, ਆਮ ਆਮ ਲੋਕਾਂ ਦੇ ਲਈ ਕੰਮ ਕਰਨਗੇ। ਕੰਮ ਥੋੜ੍ਹੇ ਬਹੁਤ ਹੋਏ ਵੀ, ਲੇਕਿਨ ਕੰਟਰੋਵਰਸੀਆਂ, ਜਿਹੜੇ ਵਿਵਾਦ ਨੇ, ਇੰਨੇ ਜ਼ਿਆਦਾ ਵਧੇ ਕਿ ਜਿਹੜੇ ਕੰਮਕਾਜ ਕੀਤੇ ਸੀ ਉਹ ਬੌਣੇ ਹੋ ਗਏ, ਉਹ ਛੋਟੇ ਹੋ ਗਏ। ਗੱਲ ਸਾਫ਼ ਹੈ, ਵਿਰੋਧੀ ਧਿਰ ਇਹਨਾਂ ਸਾਰੀਆਂ ਗੱਲਾਂ ਦਾ ਫਾਇਦਾ ਉਠਾਏਗਾ। ਇਹ ਜਿਹੜੇ ਵਾਕਿਏ ਸਾਡੇ ਸਾਹਮਣੇ ਆਏ ਨੇ, ਸ਼ੀਸ਼ ਮਹਿਲ ਦੇ ਲੈ ਲਓ ਤੁਸੀਂ, ਪਾਵਰ ਦਾ ਮਿਸਯੂਜ਼ ਲੈ ਲਓ, ਪੰਜਾਬ ਪੁਲਿਸ ਦਾ ਮਿਸਯੂਜ਼ ਲੈ ਲਓ, ਇਹ ਇਲੈਕਸ਼ਨ ਇਸ਼ੂ ਬਣਨਗੇ। ਆਪੋਜੀਸ਼ਨ ਪਾਰਟੀਆਂ ਇਹਨਾਂ ਦਾ ਫਾਇਦਾ ਜ਼ਰੂਰ ਚੁੱਕਣਗੀਆਂ। ਤੇ ਸਵਾਲ ਤੁਹਾਡੇ ਤੇ ਲੋਕਾਂ ਨੇ ਵੀ ਪੁੱਛਣਾ ਕਿ ਤੁਸੀਂ ਤਾਂ ਆਮ ਆਦਮੀ ਸੀ, ਤੁਸੀਂ ਆਮ ਆਦਮੀ ਦਾ ਚੋਲਾ ਕਿਉਂ ਛੱਡਿਆ? ਤੁਸੀਂ ਜਿਹੜੀਆਂ ਸੁੱਖ ਸੁਵਿਧਾਵਾਂ ਸੀ, ਲਗਜ਼ਰੀ ਸੀ, ਉਹਨਾਂ ਦੇ ਪਿੱਛੇ ਕਿਉਂ ਪਏ? ਕਿਉਂ ਤੁਹਾਡੇ ਐਮਐਲਏਜ਼, ਤੁਹਾਡੇ ਲੀਡਰਾਂ ਤੇ ਕੇਸ ਪਏ? ਕਿਉਂ ਤੁਸੀਂ ਕਰਪਸ਼ਨ ਨੂੰ ਵਧਾਵਾ ਦਿੱਤਾ? ਕਿਉਂ ਤੁਹਾਡੇ ਤੇ ਇਹ ਐਲੀਗੇਸ਼ਨ ਲੱਗੇ ਕਿ ਤੁਸੀਂ ਇਹ ਕੀਤਾ, ਤੁਸੀਂ ਉਹ ਕੀਤਾ? ਤੇ ਇਹਨਾਂ ਗੱਲਾਂ ਦਾ ਤੁਹਾਨੂੰ ਜਵਾਬ ਦੇਣਾ ਪਏਗਾ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਨੂੰ ਮਾਮੂਲੀ ਨਾ ਸਮਝਿਓ। ਇਹ ਇਲੈਕਸ਼ਨ ਬਹੁਤ ਤੁਸੀਂ ਕਹਿ ਲਓ ਇੰਪੋਰਟੈਂਟ ਹੋਣਗੇ, ਪਹਿਲਾਂ ਤੇ ਡਿਫਰੈਂਟ, ਕਿਉਂਕਿ ਹੁਣ ਤੁਹਾਡੇ ਨਾਲ ਐਂਟੀ ਇਨਕੰਬੈਂਸੀ ਵੀ ਚੱਲ ਰਹੀ ਹੈ, ਲੋਕਾਂ ਦੀ ਨਾਰਾਜ਼ਗੀ ਵੀ ਹੈ। ਇੱਕ ਬਹੁਤ ਵੱਡਾ ਵਾਅਦਾ ਜਿਹੜਾ ਤੁਸੀਂ ਕੀਤਾ ਸੀ, ਉਹ ਤੁਸੀਂ ਪੂਰਾ ਨਹੀਂ ਕੀਤਾ। ਲੋਕਾਂ ਨੂੰ ਤੁਸੀਂ ਜਿਹੜੇ ਸਬਜ਼ ਬਾਗ ਦਿਖਾਏ ਸੀ, ਉਹ ਤੁਸੀਂ ਪੂਰੇ ਨਾ ਕਰ ਸਕੇ। ਤੇ ਹੁਣ ਗੱਲ ਸਾਫ਼ ਹੈ ਕਿ ਆਪੋਜੀਸ਼ਨ ਪਾਰਟੀਆਂ ਨੂੰ ਤੁਸੀਂ ਬੈਠੇ ਬਿਠਾਏ ਬਹੁਤ ਸਾਰੇ ਮੁੱਦੇ ਦੇ ਦਿੱਤੇ ਨੇ। ਹੁਣ ਉਹ ਇਹਨਾਂ ਮੁੱਦਿਆਂ ਤੇ ਪੋਲੀਟੀਕਲ ਕੈਪੀਟਲ ਬਣਾ ਕੇ ਤੁਹਾਨੂੰ ਕਟਹਿਰੇ ਦੇ ਵਿੱਚ ਖੜਾ ਕਰਨਗੇ ਜਦੋਂ ਚੋਣਾਂ ਆਉਣੀਆਂ ਨੇ। ਤੇ ਤੁਹਾਡੇ ਕੋਲ ਹੁਣ ਸਮਾਂ ਨਹੀਂ ਬਚਿਆ, ਕਿਉਂਕਿ ਤੁਸੀਂ ਪੰਜਾਬ ਦੀ ਜਿਹੜੀ ਸਰਕਾਰੀ ਮਸ਼ੀਨਰੀ ਹੈ, ਤੁਸੀਂ ਪ੍ਰਾਈਵੇਟ ਜੈਟ ਲੈ ਲਓ ਸਰਕਾਰ ਦਾ ਜਿਹੜਾ ਹੈਗਾ, ਉਹਦਾ ਮਿਸਯੂਜ਼ ਕੀਤਾ, ਜਿਹੜਾ ਤੁਸੀਂ ਪਬਲਿਸਿਟੀ ਤੇ ਪੈਸਾ ਖਰਚ ਕੀਤਾ, ਜਿਵੇਂ ਕਿ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੀ ਐਲੀਗੇਸ਼ਨ ਲੱਗਦੇ ਰਹੇ ਕਿ ਸਿਰਫ ਪ੍ਰਚਾਰ ਕੀਤਾ, ਹਕੀਕਤ ਦੇ ਵਿੱਚ ਕੁਝ ਨਹੀਂ ਹੋਇਆ, ਜਾਂ ਫਿਰ Sheesh ਮਹਿਲ ਹੀ ਬਣਾਇਆ, ਜਾਂ ਫਿਰ ਤੁਸੀਂ ਕੰਟਰੋਵਰਸੀਆਂ ਕੀਤੀਆਂ। ਇਹ ਤੁਹਾਡੇ ਲਈ ਇੱਕ ਵੱਡੀ ਪਰੇਸ਼ਾਨੀ ਬਣਨ ਵਾਲੀਆਂ ਨੇ। ਤੇ ਦੋਸਤੋ, ਇਹ ਸਨ ਅੱਜ ਦਾ ਵੀਡੀਓ। ਅੱਜ ਦੇ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ ਕਿ ਕਿਵੇਂ ਆਮ ਆਦਮੀ ਪਾਰਟੀ ਨੇ ਹੁਣ ਆਪਣੀ ਜਿਹੜੀ ਕਾਮਨ ਆਦਮੀ ਦੀ, ਆਮ ਆਦਮੀ ਦੀ ਇਮੇਜ ਹੈ, ਉਸ ਨੂੰ ਇੱਕ ਚੋਲੇ ਦੀ ਤਰ੍ਹਾਂ ਬਦਲ ਦਿੱਤਾ ਹੈ। ਤੇ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਆਪਣੇ ਆਪ ਨੂੰ ਆਮ ਆਦਮੀ, ਕਾਮਨ ਆਦਮੀ ਕਹਿੰਦੇ ਸੀ, ਹੁਣ ਖਾਸ ਆਦਮੀ ਬਣਦੇ ਨਜ਼ਰ ਆਏ। ਸਾਰੀਆਂ ਲਗਜ਼ਰੀਜ਼ ਉਹਨਾਂ ਨੇ ਇੰਜੋਏ ਕੀਤੀਆਂ, ਸਭ ਕੁਝ ਕੀਤਾ, ਤੇ ਉਸ ਦੇ ਲੀਡਰਸ ਦੀ ਜਿਹੜੀ ਸੋਸ਼ਲ ਇਮੇਜ ਹੈ, ਉਹ ਵੀ ਸਾਹਮਣੇ ਆਈ। ਸਾਮ ਦਾਮ ਦੰਡ ਭੇਦ ਦਾ ਜਿਹੜਾ ਇੱਕ ਵਾਇਰਲ ਵੀਡੀਓ ਹੈ, ਤੁਸੀਂ ਵੀ ਤੁਸੀਂ ਦੇਖਿਆ ਹੋਵੇਗਾ। ਤੇ ਸਭ ਕੁਝ ਹੁਣ ਸਾਹਮਣੇ ਹੋ ਗਿਆ ਹੈ। ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਲਈ ਇਹ ਜਿਹੜੀਆਂ ਮਿਸਟੇਕਸ ਪਾਰਟੀ ਨੇ ਕੀਤੀਆਂ, ਉਹਨਾਂ ਨੂੰ ਉਸ ਦਾ ਖਮਿਆਜਾ ਭੁਗਤਣਾ ਪਏਗਾ। ਗੱਲ ਇਹ ਹੈ ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੋ ਹਜ਼ਾਰ ਬਾਈ ਦੇ ਜਿਹੜੀਆਂ ਚੋਣਾਂ ਸੀ, ਉਹਨਾਂ ਤੇ ਬਿਲਕੁਲ ਵੱਖਰੇ ਹੋਣਗੇ। ਤੇ ਦੋਸਤੋ, ਇਹ ਸਨ ਅੱਜ ਦਾ ਵੀਡੀਓ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਤੁਸੀਂ ਵੀਡੀਓ ਪਸੰਦ ਕੀਤਾ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੀ ਸੁਜੈਸ਼ਨ ਜ਼ਰੂਰ ਦਿਓ। ਤੇ ਜੇ ਤੁਸੀਂ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਨਿਰਪੱਖ ਖਬਰਾਂ ਇਸੇ ਤਰ੍ਹਾਂ ਮਿਲਦੀਆਂ ਰਹਿਣ। ਸਤਿ ਸ਼੍ਰੀ ਅਕਾਲ।